ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਮੀਨੂ ਭੈਣ ਦਾ ਭਰਾ, ਇਹਦੇ ਚਾਚੇ ਤਾਏ, ਇਹਦੇ ਮਾਮੇ, ਮਾਸੀਆਂ, ਭੂਆ, ਸਹੁਰਿਆਂ ਵਾਲੇ ਪਾਸਿਓਂ ਵੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਬਾਈ।
ਤੁਸੀਂ ਮੇਰੇ ਚਾਚੇ ਨਾਲ ਗੱਲ ਕਰੋ।
ਦੇਖੋ, ਅਸੀਂ ਹਰ ਤਰ੍ਹਾਂ ਨਾਲ ਸਪੋਰਟ ਕਰਨ ਨੂੰ ਤਿਆਰ ਆ।
ਮੈਂ ਤੁਹਾਡੇ ਪੈਰੀਂ ਹੱਥ
ਸਾਨੂੰ ਸਾਲ 2 ਸਾਲ ਲੱਗਣ, ਜਿੰਨਾ ਟਾਈਮ ਲੱਗੇ, ਅਸੀਂ ਪੂਰੀ ਸਪੋਰਟ ਕਰਾਂਗੇ।
ਮੈਂ ਨਹੀਂ ਰਹਿਣਾ ਬਾਈ ਜੀ।
ਪਰ ਗੱਲ ਤਾਂ ਸਿਰਫ ਇੰਨੀ ਆ ਵੀ ਉਸ ਤੋਂ ਬਾਅਦ ਕੀ ਹੱਲ ਆ? ਕਿੰਨਾ ਕੁ ਟਾਈਮ ਭੈਣ ਆਸ਼ਰਮ 'ਚ ਰਹੂਗੀ? ਕਿੰਨਾ ਕੁ ਟਾਈਮ ਇੱਥੇ ਸੁਪਨਿਆਂ ਦੇ ਘਰ 'ਚ ਰਹੂ? ਇਹ ਵੀ ਤਾਂ ਆਪਦੇ ਘਰ ਆਪਣੇ ਬੱਚਿਆਂ 'ਚ ਰਹਿਣ ਦੀ ਹੱਕਦਾਰ ਆ। ਇਹਨੂੰ ਵੀ ਤਾਂ ਇੱਕ ਆਪਣੇ ਭੈਣ ਭਰਾਵਾਂ ਦੀ ਸਪੋਰਟ ਚਾਹੀਦੀ ਆ। ਜੇ ਭਰਾ ਨਹੀਂ ਕੈਪੇਬਲ, ਚਾਚੇ ਤਾਇਆਂ ਦੇ ਧੀ ਪੁੱਤ, ਮਾਮੇ ਮਾਸੀਆਂ ਦੇ ਧੀ ਪੁੱਤ, ਸਹੁਰਿਆਂ ਵਾਲੇ ਪਾਸਿਓਂ ਨਣਦਾਂ ਜਾਂ ਭਰਜਾਈਆਂ ਜਾਂ ਮੰਨ ਲਓ ਜਠਾਣੀਆਂ, ਦਰਾਣੀਆਂ, ਤੇ ਕਿੱਧਰ ਚਲੇ ਗਏ ਸਭ ਭੈਣੇ? ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਨੀਤੂ ਭੈਣੇ, ਸਤਿ ਸ਼੍ਰੀ ਅਕਾਲ। ਮੀਨੂ ਭੈਣੇ, ਤੂੰ ਕੀ ਹਾਲ ਬਣਾਇਆ ਆਪਦਾ? ਪਹਿਲਾਂ ਮੇਰੇ ਵੱਲ ਦੇਖ ਇੱਧਰ।
ਹਾਂਜੀ।
ਤੂੰ ਮੈਨੂੰ ਜਾਣਦੀ ਹੈ?
ਹਾਂਜੀ, ਮਿੰਟੂ ਬਾਈ ਜੀ।
ਮਿੰਟੂ ਬਾਈ ਜੀ, ਇੱਧਰ ਦੇਖ। ਤੂੰ 4-5 ਸਾਲ ਨਹੀਂ, ਮੰਨ ਲਓ 6, 5-6 ਸਾਲ ਤੋਂ ਤੂੰ ਸਾਡੇ ਨਾਲ ਜੁੜੀ ਹੋਈ ਹੈ ਨਾ। ਜਦੋਂ ਪਹਿਲੀ ਵਾਰ ਤੈਨੂੰ ਵੀਰੇ ਹੁਣੀ ਲੈ ਕੇ ਆਏ ਸੀ ਗੁਰਦੁਆਰਾ ਸਾਹਿਬ ਤੋਂ ਚੱਕ ਕੇ, ਕਿੰਨੀ ਮਾੜੀ ਹਾਲਤ ਸੀ। ਫਿਰ ਦੂਸਰੀ ਵਾਰੀ ਫੇਰ ਲੈ ਕੇ ਆਏ ਹਨਾ। ਹੁਣ ਅੱਜ ਤੀਸਰੀ ਵਾਰੀ ਆਈ ਹੈ ਤੂੰ, ਹਨਾ, ਕਿ ਚੌਥੀ ਵਾਰੀ ਆਈ ਹੈ?
ਨਹੀਂ, ਦੂਸਰੀ ਵਾਰ।
ਤੀਸਰੀ ਵਾਰ। ਔਰ ਤੂੰ ਦੱਸ ਵੀ ਅੱਜ ਤੱਕ ਤੈਨੂੰ ਕਦੇ ਵੀ ਵੀਰੇ ਨੇ ਕਦੇ ਉੱਚਾ ਸ਼ਬਦ ਬੋਲਿਆ?
ਪੁੱਛੇ, ਮੈਂ ਤੁਹਾਡੀ ਤਾਰੀਫ ਕਰਦੀ।
ਫਿਰ ਤੂੰ ਭੈਣੇ ਇੱਥੋਂ ਜਾਨੀ ਕਿਉਂ ਆ? ਫਿਰ ਤੂੰ ਆਪਦੇ ਭਰਾ ਕੋਲੇ ਕਾਹਤੋਂ ਨਹੀਂ ਰਹਿੰਦੀ? ਤੈਨੂੰ ਬਾਹਰਲਾ ਹਾਂ, ਤੈਨੂੰ ਬਾਹਰਲਾ ਸਮਾਜ ਨਹੀਂ ਐਕਸੈਪਟ ਕਰ ਰਿਹਾ, ਤੇਰੀ ਫੈਮਿਲੀ ਤੇਰੀ ਉਸ ਤਰ੍ਹਾਂ ਸਪੋਰਟ ਨਹੀਂ ਕਰ ਰਹੀ।
ਭਰਾ ਮੇਰਾ ਚਿੱਟਾ ਪੀਂਦਾ।
ਤੈਨੂੰ ਹੁਣ ਇਸ ਵਾਰ ਲੈ ਕੇ ਗਏ, ਤੇਰੇ ਸਾਈਨ ਕਰਾ ਲਏ?
ਨਹੀਂ, ਹਲੇ ਹੋਣੇ ਆ ਬਾਈ।
ਨਹੀਂ, ਹੋ ਗਏ, ਦੋ ਵਾਰੀ ਸਾਈਨ ਹੋ ਚੁੱਕੇ ਆ ਤੇਰੇ।
ਰਾਘਵ ਸੂਦ ਕੋਲ ਹੋਣੇ ਆ।
ਹਾਂ, ਤੇਰੇ ਸਾਈਨ ਉੱਥੇ ਜਿਹੜੇ ਹੋਣੇ ਸੀ ਨਾ ਜਾ ਕੇ ਕਚਹਿਰੀਆਂ, ਜਿਹੜਾ ਆਧਾਰ ਕਾਰਡ ਬਣਾਉਣਾ ਸੀ, ਤੇਰੀ ਫੋਟੋ ਖਿਚਾਉਣੀ ਸੀ, ਉਹ ਤਾਂ ਹੋ ਗਈ ਆ, ਕਰਾਈ ਹੈ ਨਾ?
ਝੂਠ ਬੋਲਦਾ ਬਾਈ ਜੀ, ਨਸ਼ਾ ਕਰਦਾ।
ਹਾਂ, ਨਸ਼ਾ ਤਾਂ ਕਰਦਾ, ਪਰ ਤੇਰੇ ਸਾਈਨ ਤਾਂ ਕਰਾ ਲਏ ਨਾ ਉਹਨਾਂ ਨੇ। ਹੁਣ ਜਿਹੜਾ ਕੁਝ ਉਹਨਾਂ ਨੇ ਤੇਰੇ ਤੋਂ ਲੈਣਾ ਸੀ, ਉਹ ਲੈ ਲਿਆ ਪੁੱਤ। ਤੈਨੂੰ ਫੇਰ ਸੜਕਾਂ ਤੇ, ਤੂੰ ਦੇਖ ਤਾਂ ਸਹੀ, ਜਿੱਦਣ ਤੂੰ ਗਈ ਸੀ ਉਹ ਚਿਹਰਾ ਤੇ ਅੱਜ ਦਾ ਚਿਹਰਾ ਦੇਖ ਤੇਰਾ ਕਿੱਦਾਂ ਦਾ, ਅੱਧਾ ਵਜਨ ਰਹਿ ਗਿਆ ਤੇਰਾ। ਫਿਰ ਤੈਨੂੰ ਉੱਥੇ ਸੜਕ ਦੇ ਉੱਤੇ ਕਿੰਨਾ ਤੰਗ ਕਰ ਰਹੇ ਆ ਮਸਟੰਡੇ, ਉੱਥੇ ਕਿੰਨੀ ਤੈਨੂੰ ਪਰੇਸ਼ਾਨ। ਨਹੀਂ ਭੈਣੇ, ਦੇਖੋ, ਚੰਗਾ ਭਲਾ ਆ ਭੈਣਾਂ ਖੜੀਆਂ, ਜੇ ਇਹਨਾਂ ਨੂੰ ਘੰਟਾ ਸੜਕ ਤੇ ਖੜਾ ਦਈਏ, ਲੋਕ ਤਾਂ ਇਹਨਾਂ ਨੂੰ ਨਹੀਂ ਤੰਗ ਕਰਨੋਂ ਹਟਦੇ, ਗਲਤ ਬੋਲਣੋਂ, ਸ਼ਬਦ ਮਾਰਨ ਬੋਲਣੋਂ ਹਟਦੇ। ਤੂੰ ਤਾਂ ਰਹਿਣਾ ਹੀ ਉੱਥੇ ਆ ਸੜਕ ਤੇ। ਉਹਨਾਂ ਨੂੰ ਪਤਾ ਤੇਰੇ ਮਗਰ ਕਿਸੇ ਨੇ ਆ ਕੇ ਕਹਿਣਾ ਵੀ ਨਹੀਂ ਵੀ ਤੂੰ ਐ ਨਾ ਬੋਲ ਓਏ।
ਪਾਲ ਬਾਈ ਦੇ ਵਿਆਹ ਤੇ ਲੈ ਕੇ ਗਏ ਸੀ।
ਹਾਂ, ਆ ਦੇਖੋ, ਪਾਲ ਦੇ ਵਿਆਹ ਦੀ ਫੋਟੋ ਆ, ਦੇਖ ਕਿੱਦਾਂ ਦੀ ਸੀ ਤੇਰੀ ਤਸਵੀਰ ਭੈਣੇ ਅੱਜ।
ਪਾਲ ਕਹਿੰਦਾ ਅਸੀਂ ਵਿਆਹ ਤੋਂ ਬਾਅਦ ਛੱਡ ਆਵਾਂਗੇ।
ਹਾਂ, ਫਿਰ ਅੱਜ ਤੂੰ ਦੇਖ ਕੀ ਹਾਲ ਆ। ਐਤਕੀਂ ਤੇਰਾ ਚਾਚਾ ਲੈ ਕੇ ਗਿਆ ਸੀ ਤੈਨੂੰ? ਹਾਂ, ਉਸ ਤੋਂ ਪਹਿਲਾਂ ਐਤਕੀਂ ਬ੍ਰਦਰ ਲੈ ਕੇ ਗਿਆ ਤੇਰਾ।
ਬ੍ਰਦਰ ਆ।
ਪਿਛਲੀ ਵਾਰੀ ਹਾਂ, ਉਹ ਪਿਛਲੀ ਵਾਰੀ ਕੌਣ ਲੈ ਕੇ ਗਿਆ ਸੀ?
ਨਾਲ ਆਇਆ ਸੀਗਾ।
ਚਾਚਾ ਇਕੱਲਾ ਆਇਆ ਸੀ?
ਰਾਜਪਾਲ।
ਰਾਜਪਾਲ ਕੌਣ ਸੀ? ਕੀ ਲੱਗਦਾ ਸੀ ਤੁਹਾਡਾ?
ਉਹ ਜਾਣਦੇ ਨਹੀਂ ਸੀ ਸਾਨੂੰ।
ਨਹੀਂ ਨਹੀਂ ਪੁੱਤ, ਜਾਣਦੇ ਨਹੀਂ, ਤੇਰਾ ਰਿਸ਼ਤੇਦਾਰ ਸੀਗਾ, ਪਿਛਲੀ ਵਾਰ ਤੇਰੇ ਆਇਆ ਰਾਜਪਾਲ ਗੁਪਤਾ।
ਆਹ ਹੱਥ ਦਿਖਾ ਬਾਈ।
ਭਰਾ ਸਚਿਨ ਤੇ ਰਾਜਪਾਲ ਗੁਪਤਾ ਜੀ ਲੈ ਕੇ ਗਏ ਸੀ ਤੈਨੂੰ।
ਹੱਥ ਕੀ ਹੋਇਆ?
ਨਾ ਨਾ।
ਦੋ ਦੋ ਰੋਡ ਕੇ ਦੋਵੇਂ ਹੱਥ ਕਰਕੇ ਦਿਖਾਇਓ।
ਦੇਖ, ਦੂਜਾ ਹੱਥ ਵੀ ਦਿਖਾ।
ਗਿਰ ਗਈ ਸੀ ਕੱਲ ਨੂੰ, ਗਿਰ ਗਈ ਸੀ।
ਦੋਨੋਂ ਹੱਥ ਕਰਕੇ ਦਿਖਾ।
ਆਹ ਫੜਾ ਦੇ ਲਿਫਾਫਾ, 2 ਮਿੰਟ ਆਹ ਫੜੋ ਭੈਣ।
ਨਹਾਤੀ ਨਹੀਂ ਆ, ਦੇਖੋ।
ਦੇਖ ਕੀ ਮੈਲ ਕਿੰਨੀ ਲੱਗੀ ਹੈ ਮੈਨੂੰ। ਦੇਖ ਤੂੰ ਕਿੰਨੀ ਸਿਆਣੀ ਹੈ ਭੈਣੇ, ਕਿੰਨੀ ਸਾਫ਼ ਸੁਥਰੀ ਰਹਿੰਦੀ ਆ ਔਰ ਕਿੰਨਾ ਸੋਹਣਾ ਤੂੰ ਕੰਮ ਕਰਦੀ ਸੀ ਇੱਥੇ। ਲੈ ਹੱਡੀਆਂ ਦਾ ਪਿੰਜਰ ਬਣ ਗਈ ਮੀਨੂ।
ਬਾਹਾਂ ਸੁੱਕੀਆਂ ਪਈਆਂ ਨੇ ਜਮਾਂ।
ਆਹ ਕੀ ਹਾਲ ਹੋ ਗਿਆ ਮੀਨੂ ਤੇਰਾ? ਉਹ ਮੀਨੂ ਭੈਣੇ, ਕੀ ਹਾਲ ਕਰ ਲਿਆ ਤੂੰ?
ਹਾਂਜੀ।
ਤੇ ਮੇਰੀ ਭੈਣ ਨੀਤੂ ਜੈਨ, ਮੀਨੂ ਜੈਨ ਏਦਾਂ ਸੜਕਾਂ ਤੇ ਲਵਾਰਸਾਂ ਵਾਂਗ ਘੁੰਮੂ?
ਨਹੀਂ ਨਹੀਂ।
ਫੇਰ ਐਡੀ ਇੰਡਸਟਰੀ ਹੋਵੇ ਤੇ ਮੇਰੀ ਭੈਣ ਏਦਾਂ ਘੁੰਮੇ? ਬਾਪ ਐਡਾ ਵਧੀਆ, ਮਤਲਬ ਗਿਆਨਵਾਨ, ਐਡਾ ਵਧੀਆ ਪ੍ਰੋਫੈਸਰ ਹੋਵੇ, ਜਿਹਦੇ ਲਿਖੀਆਂ ਹੋਏ ਥੀਸਸ ਲੋਕ ਅੱਜ ਵੀ ਪੜ੍ਹ ਰਹੇ ਨੇ, ਜਿਨ੍ਹਾਂ ਦੇ ਪੜ੍ਹਾਏ ਹੋਏ ਬੱਚੇ ਅੱਜ ਵੀ ਵੱਡੇ ਅਫਸਰ ਲੱਗੇ ਹੋਏ ਨੇ, ਕੋਈ IPS, ਕੋਈ IAS ਬਣਿਆ ਹੋਇਆ ਗਿਰਧਾਰੀ ਲਾਲ ਜੀ ਤੋਂ ਪੜ੍ਹ ਕੇ। ਹੈਂ ਮੈਨੂੰ ਭੈਣੇ, ਤੇ ਤੈਨੂੰ ਵੀ ਇਹ ਗੱਲ ਸਮਝਣੀ ਪੈਣੀ ਆ, ਤੂੰ ਆਪਦੇ ਭਰਾ ਦੀ ਗੱਲ ਨਹੀਂ ਮੰਨਦੀ।
ਹਾਂਜੀ ਹਾਂਜੀ।
ਤੂੰ ਹੁਣ ਕੀ ਕਰਨਾ, ਸਾਡੇ ਕੋਲ ਰਹਿਣਾ, 2 ਕੁ ਮਹੀਨੇ ਬਾਅਦ ਤੂੰ ਛੁੱਟੀ ਮੰਗਣੀ ਸ਼ੁਰੂ ਕਰ ਦੇਣੀ ਵੀ ਜੀ ਮੈਨੂੰ ਭੇਜ ਦਿਓ, ਬੁਲਾ ਦਿਓ, ਚਾਚਾ ਜੀ ਨੂੰ ਬੁਲਾ ਦਿਓ, ਭੇਜ ਦਿਓ।
ਨਹੀਂ, ਮੈਂ ਤਾਂ ਨਹੀਂ ਬਾਈ, ਮੈਂ ਚਾਚੇ ਨੇ ਵੀ ਕਿਹਾ ਦਵਾਈ ਲੈ ਕੇ ਆ ਜਾਓ। ਗੱਲ ਕੀਤੀ ਇਹਨਾਂ ਨੇ, ਮੋਬਾਈਲ ਤੇ ਕੀਤੀ ਹੈ।
ਫਿਰ ਆਪਾਂ ਕੀ ਕਰਦੇ ਆ, ਉਹਨਾਂ ਨੂੰ ਵਾਰ-ਵਾਰ ਫੋਨ ਕਰਦੇ ਆ ਹਨਾ ਵੀ ਮਿਲ ਜੋ ਆ ਕੇ।
ਹਾਂ, ਤੁਸੀਂ ਚਾਚੇ ਨਾਲ ਗੱਲ ਕਰਦੇ
ਫਿਰ ਉਹ ਆਉਂਦੇ ਆ, ਪਹਿਲਾਂ ਤਾਂ ਆਉਂਦੇ ਹੀ ਨਹੀਂ ਸਾਲ ਡੇਢ ਸਾਲ ਤੱਕ ਅਗਲਾ ਕੋਈ ਨਹੀਂ ਆਉਂਦਾ। ਫਿਰ ਜਦੋਂ ਆਉਂਦੇ ਆ ਉਹ, ਫਿਰ ਤੂੰ ਉਹਨਾਂ ਨੂੰ ਕਹਿੰਦੇ ਮੈਨੂੰ ਲੈ ਕੇ ਜਾਓ।
ਤੇ ਬਾਈ ਜੀ ਮੇਰੀ ਮੰਮੀ ਮੈਂਟਲ ਹੋ ਗਿਆ।
ਐਤਕੀਂ ਤੈਨੂੰ ਉਹ ਲਾਲਚ ਨੂੰ ਲੈ ਕੇ ਗਏ ਆਪਦੇ ਨੂੰ। ਇਸ ਵਾਰ ਉਹਨਾਂ ਨੇ ਲਾਲਚ ਨੂੰ ਤੈਨੂੰ ਇੱਥੋਂ ਲੈ ਨਾ ਉਹਨਾਂ ਨੇ ਅਮਰਜੀਤ ਨਾਲ ਗੱਲ ਕੀਤੀ ਲੈ ਕੇ ਜਾਣ ਲੱਗਿਆ ਨੇ। ਮੀਨੂ ਜੈਨ ਭੈਣ ਨੂੰ ਪਹਿਲੀ ਵਾਰ ਜਦੋਂ ਸਾਡੇ ਕੋਲੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ 'ਚ ਲੈ ਕੇ ਆਏ 15/4/2022 ਨੂੰ, ਅਪ੍ਰੈਲ ਦਾ ਮਹੀਨਾ, ਕਣਕਾਂ ਦੀ ਵਢਾਈ ਸ਼ੁਰੂ ਹੋ ਰਹੀ ਹੁੰਦੀ ਹੈ, ਵਿਸਾਖੀ ਦਾ ਟਾਈਮ, ਤੇ ਇਹ ਭੈਣ ਸੜਕਾਂ ਤੇ ਦਰ ਦਰ ਦੀਆਂ ਠੋਕਰਾਂ ਖਾਂਦੀ, ਕਿਤੇ ਉਸ ਚੌਂਕ 'ਚ, ਕਿਸੇ ਉਸ ਮੋੜ ਤੇ, ਕਿਤੇ ਉਸ ਫੁੱਟਪਾਥ ਤੇ, ਕਿਤੇ ਰਾਤ ਨੂੰ ਗਲਤ ਅਨਸਰ ਇਹਨੂੰ ਤੰਗ ਕਰਦੇ, ਕਿਤੇ ਕਿਵੇਂ, ਇਹ ਭੈਣ ਨਰਕ ਵਰਗਾ ਜੀਵਨ ਕੱਟ ਰਹੀ ਸੀ। ਸਾਡੀ ਟੀਮ ਦੇ ਮੈਂਬਰ ਮਲੇਰਕੋਟਲੇ ਤੋਂ ਅਮਰਜੀਤ ਵੀਰੇ, ਉਹਨਾਂ ਨੇ ਸਾਰਿਆਂ ਨੇ ਰਲ ਕੇ ਉਪਰਾਲਾ ਕੀਤਾ, ਇਹਦੇ ਪਰਿਵਾਰ ਨਾਲ ਗੱਲ ਕੀਤੀ, ਮਾਂ-ਬਾਪ ਨਾਲ ਗੱਲ ਕੀਤੀ। ਫਾਦਰ ਸਾਹਿਬ ਗਿਰਧਾਰੀ ਲਾਲ ਜੀ ਸਾਡੇ ਲੁਧਿਆਣੇ ਗੌਰਮੈਂਟ ਕਾਲਜ ਦੇ ਵਿੱਚ ਪ੍ਰੋਫੈਸਰ ਰਹੇ, ਮਦਰ ਵੀ ਪੜ੍ਹੇ ਲਿਖੇ, ਭਰਾ ਵੀ ਪੜ੍ਹਿਆ ਲਿਖਿਆ, ਪਰ ਉਹ ਕੁਛ ਵੀ ਕਰ ਨਹੀਂ ਸੀ ਪਾ ਰਹੇ। ਮਾਂ ਪਿਓ ਕਹਿੰਦੇ ਸੀ ਵੀ ਅਸੀਂ ਬਹੁਤ ਕੋਸ਼ਿਸ਼ ਕੀਤੀ। ਫਾਦਰ ਸਾਹਿਬ ਬਜ਼ੁਰਗ ਸੀ, ਪੜ੍ਹੇ ਲਿਖੇ ਸੀ, ਬਜ਼ੁਰਗ ਸੀਗੇ। ਉਹਨਾਂ ਨੇ ਇਹਨਾਂ ਦਾ ਵਿਆਹ ਕੀਤਾ ਸੀ ਬੜੀ ਵਧੀਆ ਫੈਮਿਲੀ 'ਚ, ਜੈਨ ਪਰਿਵਾਰ ਦੇ ਵਿੱਚ। ਦੋ ਬੇਟੇ ਆ, ਜਿਹੜਾ ਅੱਜ ਇੱਕ 20 ਸਾਲ ਦਾ, ਇੱਕ 15 ਸਾਲ ਦਾ। ਇੱਕ ਦਾ ਨਾਂ ਤਨਿਸ਼ ਜੈਨ ਆ, ਇੱਕ ਦਾ ਨਾਂ ਪ੍ਰਥਮ ਜੈਨ ਆ, ਨੰਨੂ।
ਪ੍ਰਥਮ। ਨੰਨੂ।
ਤੇ ਉੱਥੋਂ ਇਹ ਭੈਣ ਕੁਝ ਘਰੇਲੂ ਸਮੱਸਿਆਵਾਂ ਕਰਕੇ ਡਿਸਟਰਬ ਹੋ ਗਏ, ਡਿਪਰੈਸ਼ਨ 'ਚ ਲੈ ਗਏ, ਘਰ ਛੱਡ ਕੇ ਆ ਗਏ, ਪੇਕੇ ਪਿੰਡ ਆ ਗਏ। ਪੇਕੇ ਪਿੰਡ ਵੀ ਇਹੀ ਹਾਲਾਤ, ਗੁੱਸਾ, ਲੜਾਈ ਝਗੜਾ, ਘਰ ਛੱਡਤਾ, ਸੜਕਾਂ ਤੇ ਰਹਿਣ ਲੱਗ ਗਏ। ਔਰ ਜਦੋਂ ਸਾਡੀ ਟੀਮ ਨੇ ਗੱਲ ਕੀਤੀ, ਫਾਦਰ ਸਾਹਿਬ ਨੇ ਕਿਹਾ ਵੀ ਸਾਡੇ ਕੰਟਰੋਲ 'ਚ ਨਹੀਂ, ਕਾਬੂ 'ਚ ਨਹੀਂ, ਵੀ ਤੁਸੀਂ ਮਦਦ ਕਰੋ। ਤੇ ਵੀਰੇ ਹੁਣੀ ਗੁਰੂ ਘਰ ਦੇ ਵਿੱਚੋਂ ਇਹਨੂੰ ਬਹੁਤ ਮੁਸ਼ਕਲ ਨਾਲ ਅੰਦਰੋਂ ਕਿਵੇਂ ਇਹਨਾਂ ਨੇ ਘੇਰ ਕੇ ਬਾਜ਼ਾਰ ਦੇ ਵਿੱਚ ਇਹਨੂੰ ਕਿਵੇਂ ਨਾ ਕਿਵੇਂ ਫੜ ਕੇ ਗੱਡੀ 'ਚ ਬਿਠਾਇਆ, ਇੱਥੇ ਲੈ ਕੇ ਆਂਦਾ। ਫਿਰ ਇਹਦੇ ਮੰਮੀ ਪਾਪਾ ਨੂੰ ਆਪਾਂ ਇੱਥੇ ਬੁਲਾਇਆ ਸੀ, ਹਨਾ?
ਹਾਂਜੀ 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 ਹਾਂਜੀ।
ਫਿਰ ਇਹਦੇ ਮਦਰ ਤੇ ਫਾਦਰ ਵੀ ਇੱਥੇ ਨਾਲ ਰਹੇ।
ਡੇਢ ਦਿਨ ਐਡਮਿਟ ਰਹੇ ਸੀਗੇ ਹਸਪੀਟਲ ਦੀਪਕ, ਮਹੀਨਾ ਸਵਾ ਮਹੀਨਾ ਮਤਲਬ।
ਸਵਾ ਮਹੀਨਾ ਕਰੀਬ ਇਹ ਭੈਣ ਉਸ ਟਾਈਮ 2022 ਦੇ ਵਿੱਚ ਦੀਪਕ ਹਸਪਤਾਲ 'ਚ ਦਾਖਲ ਰਹੇ।
ਦੀਪਕ।
ਫਿਰ ਇੱਥੇ ਐਡਮਿਟ ਰੱਖਿਆ। ਜਦੋਂ ਇਹ ਠੀਕ ਹੋ ਗਏ, ਸਟੇਬਲ ਹੋ ਗਏ, ਫਿਰ ਇਹਨਾਂ ਨੂੰ ਛੁੱਟੀ ਦਿੱਤੀ, ਫਿਰ ਇਹ ਘਰ ਚਲੇ ਗਏ। ਘਰ ਜਾ ਕੇ ਥੋੜੇ ਟਾਈਮ ਬਾਅਦ ਹੀ ਦੁਬਾਰਾ ਫਿਰ ਇਹਨਾਂ ਦੇ ਉਹੀ ਹਾਲਾਤ ਬਣ ਗਏ, ਦਵਾਈ ਖਾਣੀ ਬੰਦ, ਸੜਕਾਂ ਤੇ ਰਹਿਣਾ। ਔਰ ਸੜਕਾਂ ਤੇ ਕੁਝ ਏਰੀਏ ਉੱਥੇ ਇਦਾਂ ਦੇ ਆ ਮਲੇਰਕੋਟਲੇ ਦੇ ਵਿੱਚ ਜਿੱਥੇ ਕੁਝ ਗਲਤ ਅਨਸਰ, ਜਿੱਥੇ ਕਿਤੇ ਕੁਝ ਗਲਤ ਅਨਸਰ ਇਸ ਭੈਣ ਨੂੰ ਬਹੁਤ ਪਰੇਸ਼ਾਨ ਕਰਦੇ। ਤਾਂ ਫਿਰ ਅਮਰਜੀਤ ਵੀਰੇ ਉਹਨਾਂ ਨੇ ਦੇਖਿਆ ਵੀ ਇਹ ਕੁੜੀ ਤਾਂ ਫਿਰ ਉਹਨਾਂ ਹਾਲਾਤਾਂ 'ਚ ਹੀ ਪਹੁੰਚ ਗਈ ਆ। ਤਾਂ ਫਿਰ ਦੂਸਰੀ ਵਾਰੀ ਇਹਨਾਂ ਨੇ, ਵੀਰ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ 19/2/2024 ਨੂੰ ਮਲੇਰਕੋਟਲਾ ਦੀਆਂ ਸੜਕਾਂ ਤੋਂ, ਮਤਲਬ ਫਿਰ ਇਸ ਭੈਣ ਨੂੰ ਬੜੀ ਮੁਸ਼ਕਲ ਨਾਲ ਕਾਬੂ ਕਰਕੇ ਕਿਵੇਂ ਨਾ ਕਿਵੇਂ ਵੜਿਆ ਕੇ ਫਿਰ ਸੁਪਨਿਆਂ ਦੇ ਘਰ ਪਹੁੰਚਦਾ ਕੀਤਾ ਗਿਆ। ਪਹਿਲੀ ਵਾਰ ਇਹ ਭੈਣ ਸਾਡੇ ਕੋਲੇ 15/4/22 ਨੂੰ ਆਈ ਸੀ ਤੇ 18/5/22 ਨੂੰ ਇਹ ਭੈਣ ਡੇਢ ਮਹੀਨੇ ਬਾਅਦ ਆਪਣੇ ਭਰਾ ਸਚਿਨ ਰਾਜਪਾਲ ਗੁਪਤਾ ਜੀ ਤੇ ਇਹਦੇ ਪਾਪਾ ਦੇ ਨਾਲ ਘਰ ਵਾਪਸ ਚਲੇ ਗਈ। ਔਰ ਦੂਸਰੀ ਵਾਰੀ 19/2/24 ਨੂੰ ਫੇਰ ਮਲੇਰਕੋਟਲਾ ਦੀਆਂ ਸੜਕਾਂ ਤੋਂ ਲੈ ਕੇ ਆਏ ਅਮਰਜੀਤ ਵੀਰੇ ਉਹਨਾਂ ਦੀ ਪੂਰੀ ਟੀਮ ਸਾਰੀ। ਫਿਰ 26/6/24 ਨੂੰ ਇਹਨਾਂ ਦੇ ਪਿਤਾ ਗਿਰਧਾਰੀ ਲਾਲ ਜੀ ਦੀ ਮੌਤ ਹੋ ਗਈ, ਜਿਹਦੇ ਕਰਕੇ ਇਹਨਾਂ ਦਾ ਭਰਾ ਸਚਿਨ 2 ਦਿਨਾਂ ਵਾਸਤੇ ਭੈਣ ਨੂੰ ਲੈ ਕੇ ਗਿਆ ਸੀ ਤੇ ਉਹ ਉਸ ਟਾਈਮ ਭੈਣ ਕਰੀਬ 4 ਮਹੀਨਿਆਂ ਬਾਅਦ ਇਹ ਵਾਪਸ ਘਰੇ ਗਈ। ਤੇ ਫਿਰ 6/7/2024 ਨੂੰ ਇਹ ਭੈਣ ਆਪਣੇ ਪਿਤਾ ਜੀ ਦੀ ਭੋਗ ਤੋਂ ਬਾਅਦ ਵਾਪਸ ਆ ਗਈ ਸੀ ਸਾਡੇ ਕੋਲੇ, 7ਵੇਂ ਮਹੀਨੇ ਕਰੀਬ 15-20 ਦਿਨਾਂ ਬਾਅਦ। ਫਿਰ ਰਾਜਪਾਲ ਗੁਪਤਾ ਤੇ ਸਚਿਨ ਗੁਪਤਾ ਇਹਦੇ ਭਰਾ ਤੇ ਇਹਦੇ ਅੰਕਲ ਇਹਨੂੰ ਇੱਥੇ ਛੱਡ ਕੇ ਗਏ ਸਾਡੇ ਕੋਲੇ ਭੈਣ ਨੂੰ। ਫਿਰ ਇਹ ਭੈਣ ਸਾਡੇ ਕੋਲੇ 21/1/2025 ਤੱਕ ਰਹੀ, ਯਾਨੀ ਕਿ 19/2/24 ਦੇ ਵਿੱਚ ਇਹ ਭੈਣ ਆਈ ਤੇ 21/1/25 ਕਰੀਬ 1 ਸਾਲ ਇਹ ਭੈਣ ਸਾਡੇ ਕੋਲ ਰਹੀ। ਠੀਕ ਹੋ ਗਈ ਬਿਲਕੁਲ, ਸਾਡੇ ਨਾਲ ਵੀ ਸੇਵਾ ਕਰਾਉਣ ਲੱਗ ਗਈ ਵਧੀਆ।
ਇਹਦਾ ਭਰਾ ਇਹਨੂੰ ਵਾਪਸ ਲੈ ਕੇ ਗਿਆ ਸਾਡੇ ਕੋਲੋਂ ਆ ਕੇ। ਇਹਦਾ ਭਰਾ ਸਾਡੇ ਕੋਲੋਂ 1 ਮਹੀਨੇ ਦੀ ਦਵਾਈ ਵੀ ਲੈ ਕੇ ਗਿਆ। ਬਸ ਇੱਕ ਗਲਤੀ ਅਮਰਜੀਤ ਵੀਰਾ ਵੀ ਇਹੀ ਕਹਿੰਦਾ ਵੀ ਮੇਰੇ ਤੋਂ ਹੋ ਗਈ। ਇਹ ਵੀਰੇ ਨੂੰ ਇਹਦਾ ਭਰਾ ਮਿਲਿਆ, ਉਹਨੇ ਇਹਨੂੰ ਕਿਹਾ ਵੀਰੇ ਨੇ ਅਮਰਜੀਤ ਨੂੰ ਵੀ ਆਪਾਂ ਉਹਦੇ ਕੋਈ ਸਾਈਨ ਕਰਾਉਣੇ ਆ ਕਾਗਜ਼ਾਂ ਤੇ। ਇਹ ਵੀਰੇ ਨੇ ਸਾਨੂੰ ਕਾਲ ਕਰਕੇ ਦੱਸੀ ਨਹੀਂ ਤੇ ਉਹ ਸਾਡੇ ਕੋਲੋਂ ਲੈਣ ਆ ਗਏ। ਮੈਂ ਆਊਟ ਆਫ ਪੰਜਾਬ ਸੀਗਾ, ਬਾਹਰ ਗਿਆ ਹੋਇਆ, ਤਾਂ ਉਹਨਾਂ ਨੇ ਕਾਫੀ ਪ੍ਰੈਸ਼ਰ ਪਾਇਆ ਵੀ ਅਸੀਂ ਲੈ ਕੇ। ਨੀਤੂ ਭੈਣ, ਮੀਨੂ ਭੈਣ ਪਹਿਲਾਂ ਹੀ ਘਰੇ ਜਾਣ ਵਾਸਤੇ ਕਾਹਲੀ ਸੀ ਵੀ ਮੈਂ ਠੀਕ ਆ, ਮੈਂ ਜਾਣਾ। ਤਾਂ ਮੈਂ ਉਹਨਾਂ ਨੂੰ ਫੋਨ ਤੇ ਹੀ ਹਾਂ ਕਹਿਤੀ ਵੀ ਚਲੋ ਲੈ ਜਾਓ। ਕੁਛ ਗਲਤੀ ਸਾਤੋਂ ਵੀ ਹੋਈ ਜਿਹੜੀ ਅਮਰਜੀਤ ਹੁਣਾਂ ਨਾਲ ਅਸੀਂ ਸੰਪਰਕ ਨਹੀਂ ਕੀਤਾ, ਨਹੀਂ ਤਾਂ ਜਦੋਂ ਅਸੀਂ ਕੋਈ ਪੇਸ਼ੈਂਟ ਘਰੇ ਭੇਜਦੇ ਹਾਂ, ਭੇਜਣ ਵਾਲੇ ਨੂੰ, ਦੱਸਣ ਵਾਲੇ ਨੂੰ ਅਸੀਂ ਹਮੇਸ਼ਾ ਕਾਲ ਲਾਉਂਦੇ ਹਾਂ। ਤੇ ਜਦੋਂ ਭੈਣ ਨੂੰ ਉਹ ਇੱਥੋਂ ਲੈ ਗਏ ਤਾਂ ਇਹਨਾਂ ਨੇ ਵੀਡੀਓ ਦੇਖੀ, ਪਤਾ ਲੱਗਿਆ ਵੀ ਉਹ ਮੀਨੂ ਜੈਨ ਨੂੰ ਲੈ ਗਏ ਘਰੇ, ਤਾਂ ਸਮਾਂ ਨਿਕਲ ਚੁੱਕਿਆ ਸੀ। ਚਲੋ ਉਮੀਦ ਸੀ ਵੀ ਇਸ ਵਾਰ ਮੀਨੂ ਭੈਣ ਠੀਕ ਆ, ਦਵਾਈ ਵੀ ਖਾਊਗੀ, ਸਾਲ ਸਾਡੇ ਕੋਲ ਰਹੀ ਲਗਾਤਾਰ, ਵੀ ਹੁਣ ਵਾਹਿਗੁਰੂ ਕਿਰਪਾ ਕਰਨ। ਪਰ ਪਰਿਵਾਰ ਨੇ ਫਿਰ ਸਪੋਰਟ ਨਹੀਂ ਕੀਤੀ। ਫਿਰ ਪਤਾ ਨਹੀਂ ਕੋਈ ਉਹਨਾਂ ਨੇ ਸਾਈਨ ਕਰਾ ਲਏ ਜਾਂ ਕੀ ਕੀਤਾ, ਉਹਨਾਂ ਦਾ ਪਰਪਸ ਕੀ ਸੀ। ਮੁੜ ਕੇ ਉਹਨਾਂ ਨੇ ਕੋਈ ਕੇਅਰ ਨਹੀਂ ਕੀਤੀ, ਨਾ ਦਵਾਈ ਲੈਣ ਆਏ ਦੁਬਾਰਾ, ਨਾ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਵੀ ਬਾਈ ਦਵਾਈ ਨਹੀਂ ਖਾਂਦੀ ਮੀਨੂ, ਆਖੇ ਨਹੀਂ ਲੱਗਦੀ, ਜਾਂ ਅਸੀਂ ਸਮਝਾਉਂਦੇ ਜਾਂ ਉਹ ਲੈ ਕੇ ਆਉਂਦੇ, ਕਾਉਂਸਲਿੰਗ ਕਰਦੇ। ਉਹਨਾਂ ਨੇ ਫੇਰ ਇਹਨੂੰ ਸੜਕਾਂ ਤੇ ਛੱਡਤਾ। ਹੁਣ ਇਹ ਭੈਣ 21/1/25 ਨੂੰ ਗਈ ਸੀ ਤੇ ਅੱਜ 18/1/26, ਇੱਕ ਸਾਲ ਬਾਅਦ ਇਹ ਭੈਣ ਦੇਖੋ ਕਿਹੜੇ ਹਾਲਾਤਾਂ ਦੇ ਵਿੱਚ ਮਿਲੀ। ਜਿਸ ਦਿਨ ਇਹ ਭੈਣ ਗਈ ਸੀ, ਇਹਦੇ ਤੋਂ ਦੁੱਗਣਾ ਇਹਦਾ ਵਜ਼ਨ ਸੀ ਔਰ ਪੂਰੀ ਤੰਦਰੁਸਤ, ਗੋਰੀ ਚਿੱਟੀ, ਅੱਜ ਮੂੰਹ ਕਾਲਾ ਹੋਇਆ ਪਿਆ, ਹੱਥ ਪੈਰ ਆ ਦੇਖੋ, ਹੱਥ ਇਹਦੇ ਜਮਾ ਸੁੱਕ ਕੇ ਭੈਣ ਦੀਆਂ ਬਾਹਾਂ ਦੇਖੋ, ਹੱਡੀਆਂ ਆ ਦੇਖੋ ਕਾਲੇ ਆ, ਮੈਲ ਹੀ ਮੈਲ, ਇਸ਼ਨਾਨ ਕੀਤੇ ਆ ਦੇਖੋ ਹੱਥਾਂ ਦੇ ਉੱਤੇ ਕਿੰਨੀ ਮੈਲ ਆ, ਪਤਾ ਨਹੀਂ ਕਿੰਨਾ ਟਾਈਮ ਹੋ ਗਿਆ। ਔਰ ਪ੍ਰੋਫੈਸਰ ਦੀ ਧੀ, ਇੰਡਸਟਰੀਅਲ ਜੈਨ ਸਾਹਿਬ ਦੀ ਵਾਈਫ, ਔਰ ਜਿਹਦਾ ਇੱਕ ਪੁੱਤ 20 ਸਾਲਾਂ ਦਾ, ਇੱਕ 15 ਸਾਲਾਂ ਦਾ ਹੋਵੇ, ਚੰਗੀ ਇੰਡਸਟਰੀ ਹੋਵੇ, ਬੜੀ ਦੁੱਖ ਦੀ ਗੱਲ ਆ। ਗੋਇਲ ਪਰਿਵਾਰ ਦੀ ਧੀ ਤੇ ਜੈਨ ਪਰਿਵਾਰ ਦੀ ਨੂੰਹ, ਕੋਈ ਫਰਕ ਹੀ ਨਹੀਂ ਪੈਂਦਾ ਕਿਸੇ ਨੂੰ। ਦੁੱਖ ਲੱਗਦਾ, ਫਰਕ ਪੈਂਦਾ, ਅਹਿਸਾਸ ਹੁੰਦਾ ਆਪਣੇਪਣ ਦਾ ਉਹ ਇਹਨਾਂ ਵੀਰਾਂ ਨੂੰ, ਜਿਨ੍ਹਾਂ ਨੂੰ ਕਿਤੇ ਨਾ ਕਿਤੇ ਐਂ ਲੱਗਦਾ ਮੀਨੂ ਫੇਰ ਸੜਕਾਂ ਤੇ ਆ ਗਈ, ਮੀਨੂ ਫੇਰ ਉਹਨਾਂ ਅੰਧੇਰੀਆਂ ਗਲੀਆਂ ਦੇ ਵਿੱਚ, ਉਹਨਾਂ ਬਦਨਾਮ ਇਲਾਕਿਆਂ ਦੇ ਵਿੱਚ ਸੜਕਾਂ ਤੇ ਘੁੰਮਦੀ ਮੰਗਦੀ ਫਿਰਦੀ ਆ। ਜਿੱਥੇ ਇਹ ਵੀਰ ਹੁਣਾਂ ਨੂੰ ਇਹ ਭੈਣ ਮਿਲੀ, ਇਹ ਭੱਜ ਲਈ ਮੂਹਰੇ।
ਕਿਉਂਕਿ ਮੀਨੂ ਨੂੰ ਪਤਾ ਸੀ ਵੀ ਇਹਨਾਂ ਨੇ ਫੇਰ ਉੱਥੇ ਲੈ ਜਾਣਾ। ਤੇ ਅਸੀਂ ਆਪਣੀ ਭੈਣ ਨੂੰ ਉੱਥੇ ਖੁੱਲ੍ਹੇਆਮ ਇੱਦਾਂ ਸੜਕਾਂ ਤੇ ਛੱਡ ਕੇ ਉਹਨਾਂ ਘਟੀਆ ਦਰਿੰਦੇ ਲੋਕਾਂ ਦਾ ਚਾਰਾ ਨਹੀਂ ਬਣਨ ਦੇ ਸਕਦੇ। ਇਹ ਸਾਡੀ ਟੀਮ ਦੀ ਕੋਸ਼ਿਸ਼ ਆ। ਇਹ ਸਾਡੇ ਟੀਮ ਦਾ ਇੱਕ ਇਸ ਭੈਣ ਨਾਲ ਰਿਸ਼ਤਾ ਵਾ ਵੀ ਸਾਡੀ ਵੀ ਇਹ ਧੀ ਆ, ਸਾਡੀਆਂ ਵੀ ਧੀਆਂ, ਸਾਡੀਆਂ ਵੀ ਭੈਣਾਂ ਇਹਦੇ ਵਰਗੀਆਂ ਏਡੀਆਂ ਵੱਡੀਆਂ ਇਸੇ ਉਮਰ ਦੇ ਵਿੱਚ ਨੇ ਲਗਭਗ। ਤੇ ਅੱਜ ਸਮਾਜ ਕਿੱਦਾਂ ਦਾ, ਸਮਾਜ ਦੇ ਵਿੱਚ ਕਿੱਦਾਂ ਗੰਦਗੀ ਭਰੀ ਆ, ਸਮਾਜ ਦੇ ਵਿੱਚ ਰਹਿੰਦੇ ਸਾਡੇ ਵਰਗੇ ਚਿੱਟ ਕੱਪੜੀਏ ਅੰਦਰ ਪਤਾ ਨਹੀਂ ਕੀ ਕੁਛ ਭਰੀ ਫਿਰਦੇ ਆ ਉਹ ਦਰਿੰਦੇ, ਜਿਨ੍ਹਾਂ ਤੋਂ ਅਸੀਂ ਆਪਣੀਆਂ ਧੀਆਂ ਨੂੰ, ਭੈਣਾਂ ਨੂੰ ਕਿਵੇਂ ਬਚਾ ਸਕਦੇ ਹਾਂ। ਤਾਂ ਅਮਰਜੀਤ ਨੇ ਸਾਂਝ ਪਾਈ, ਕਹਿੰਦਾ ਬਾਈ ਮੀਨੂ ਨੂੰ ਫੇਰ ਛੱਡਤਾ। ਤਾਂ ਅਸੀਂ ਅਮਰਜੀਤ ਨੂੰ ਕਿਹਾ ਵੀ ਵੀਰੇ ਤੂੰ ਕੋਸ਼ਿਸ਼ ਕਰ। ਕਹਿੰਦਾ ਵੀ ਕੋਸ਼ਿਸ਼ ਅਸੀਂ ਕਰ ਲਾਂਗੇ, ਜਿਵੇਂ ਮਰਜ਼ੀ ਲਿਆਈਏ ਲੈ ਆਵਾਂਗੇ। ਤੇ ਅੱਜ
ਬਾਈ ਜੀ ਮੈਨੂੰ ਭੇਜ ਦਿਓ, ਮੈਂ ਆਪਣੇ ਘਰੇ ਚਲੀ।
ਦੇਖੋ ਰਾਤ ਨੂੰ ਭੈਣ ਨੂੰ ਇੱਥੇ ਅੱਜ 18 ਜਨਵਰੀ 2026 ਨੂੰ ਇਹ ਵੀਰ ਲੈ ਕੇ ਆਏ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਮੀਨੂ ਭੈਣ ਦਾ ਭਰਾ, ਇਹਦੇ ਚਾਚੇ ਤਾਏ, ਇਹਦੇ ਮਾਮੇ ਮਾਸੀਆਂ, ਭੂਆ, ਸਹੁਰਿਆਂ ਵਾਲੇ ਪਾਸਿਓਂ ਵੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਬਾਈ।
ਤੁਸੀਂ ਮੇਰੇ ਚਾਚੇ ਨਾਲ ਗੱਲ ਕਰੋ।
ਦੇਖੋ ਅਸੀਂ ਹਰ ਤਰ੍ਹਾਂ ਨਾਲ ਸਪੋਰਟ ਕਰਨ ਨੂੰ ਤਿਆਰ ਆ।
ਨਾ ਬਾਈ ਜੀ, ਮੈਨੂੰ ਭੇਜ ਦਿਓ, ਮੈਂ ਤੁਹਾਡੇ ਪੈਰੀ ਹੱਥ ਲਾਵਾਂ, ਮੈਨੇ ਨਹੀਂ ਰਹਿਣਾ।
ਸਾਨੂੰ ਸਾਲ 2 ਸਾਲ ਲੱਗਣ, ਜਿੰਨਾ ਟਾਈਮ ਲੱਗਿਆ ਅਸੀਂ ਪੂਰੀ ਸਪੋਰਟ ਕਰਾਂਗੇ।
ਮੈਂ ਨਹੀਂ ਰਹਿਣਾ ਬਾਈ ਜੀ।
ਪਰ ਗੱਲ ਤਾਂ ਸਿਰਫ ਇੰਨੀ ਆ ਵੀ ਉਸ ਤੋਂ ਬਾਅਦ ਕੀ ਹੱਲ ਆ?
ਮੈਨੂੰ ਇਹ ਕਹਿ ਕੇ ਲੈ ਕੇ ਆਇਆ, ਦੇਖੋ ਪ੍ਰੋਮਿਸ ਕਰਕੇ ਲੈ ਆਇਆ।
ਕਿੰਨਾ ਕੁ ਟਾਈਮ ਭੈਣ ਆਸ਼ਰਮ 'ਚ ਰਹੂਗੀ, ਕਿੰਨਾ ਕੁ ਟਾਈਮ ਇੱਥੇ ਸੁਪਨਿਆਂ ਦੇ ਘਰ 'ਚ ਰਹੂ? ਇਹ ਵੀ ਤਾਂ ਆਪਦੇ ਘਰ ਆਪਣੇ ਬੱਚਿਆਂ 'ਚ ਰਹਿਣ ਦੀ ਹੱਕਦਾਰ ਆ। ਇਹਨੂੰ ਵੀ ਤਾਂ ਇੱਕ ਆਪਣੇ ਭੈਣ ਭਰਾਵਾਂ ਦੀ ਸਪੋਰਟ ਚਾਹੀਦੀ ਆ। ਜੇ ਭਰਾ ਨਹੀਂ ਕੈਪੇਬਲ, ਚਾਚੇ ਤਾਇਆਂ ਦੇ ਧੀ ਪੁੱਤ, ਮਾਮੇ ਮਾਸੀਆਂ ਦੇ ਧੀ ਪੁੱਤ, ਸਹੁਰਿਆਂ ਵਾਲੇ ਪਾਸਿਓਂ ਨਣਦਾਂ ਜਾਂ ਭਰਜਾਈਆਂ ਜਾਂ ਮੰਨ ਲਓ ਜਠਾਣੀਆਂ ਦਰਾਣੀਆਂ, ਕਿੱਧਰ ਚਲੇ ਗਏ ਸਭ ਉਹ ਲੋਕ? ਇਹੀ ਮੀਨੂ ਭੈਣ ਠੀਕ ਹੁੰਦੀ, ਤੰਦਰੁਸਤ ਹੁੰਦੀ
ਵੀਰੇ ਮੈਨੂੰ ਲੈ ਕੇ ਜਾਈ, ਮੈਂ ਨਹੀਂ ਰਹਿਣਾ।
ਤਾਂ ਇਹਨੂੰ ਪੁੱਛ ਕੇ ਸ਼ਾਇਦ ਉਹ ਦਿਨ ਸੁੱਧ ਰੱਖਦੇ, ਇਹਨੂੰ ਪੁੱਛ ਕੇ ਘਰ ਦੇ ਕੰਮ ਕਾਜ ਰੱਖ।
ਬਾਈ ਜੀ ਮੇਰੀ ਮੰਮੀ ਪਾਗਲ ਹੋ ਗਈ, ਮੈਂ ਨਹੀਂ ਪਾਗਲ ਹੈਗੀ, ਉਹਨਾਂ ਨੂੰ ਚੱਕ ਲਈ।
ਠੀਕ ਹੈ ਮੀਨੂ ਭੈਣੇ, ਕੋਈ ਨਾ ਭੇਜ ਦਾਂਗੇ।
ਮੈਨੂੰ ਭੇਜ ਦਿਓ।
ਮੀਨੂ ਭੈਣੇ ਪਹਿਲਾਂ ਮੈਨੂੰ ਦੱਸ, ਦੇਖ ਤੇਰੀ ਛਾਤੀ ਕਿਵੇਂ ਬੋਲਦੀ ਹੈ, ਰੇਸ਼ਾ ਕਿਵੇਂ ਭਰਿਆ ਪਿਆ।
ਹਾਂਜੀ। ਉਹ ਮੈंने ਗਾਜਰ ਦਾ ਜੂਸ ਪੀ ਲਿਆ, ਉਹ ਠੰਡਾ ਸੀ।
ਫਿਰ ਉਹੀ ਕਹਿੰਦਾ ਮੀਨੂ ਭੈਣੇ ਤੇਰੀ ਕੀ ਹਾਲਤ ਬਣ ਗਈ ਹੈ ਮੇਰੀ ਭੈਣ, ਆ ਸਿਰ 'ਚ ਜਟਾਵਾਂ ਵਾਂਗੂ ਕਿਵੇਂ ਗੁੱਛੇ ਬਣੇ ਪਏ ਆ।
ਤੁਸੀਂ ਮੈਨੂੰ ਭੇਜ ਦਿਓ ਅਮਰਜੀਤ ਬਾਈ ਜੀ। ਕੋਈ ਜਠਾਵਾਂ ਨਹੀਂ ਹੈਗੀਆਂ, ਮੈਨੂੰ ਅਮਰਜੀਤ ਬਾਈ ਜੀ ਨਾਲ ਭੇਜ।
ਕੋਈ ਨਾ ਕੋਈ ਨਾ, ਨਹੀਂ ਕਰਦੇ, ਨਹੀਂ ਕਰਦੇ, ਨਹੀਂ ਕਰਦੇ, ਭੇਜ ਦਿੰਦੇ।
ਨਹੀਂ, ਆਏ ਨਾ ਕਰੋ, ਆਏ ਨਾ ਕਰੋ, ਮੈਨੂੰ ਅਮਰਜੀਤ ਬਾਈ ਨਾਲ।
ਪਰ ਮੀਨੂ ਭੈਣੇ ਤੂੰ ਆਪਣਾ ਜੀਵਨ ਐਂ ਕੱਢਣਾ ਸੜਕਾਂ ਤੇ?
ਨਹੀਂ, ਮੈਂ ਸੜਕ ਤੇ ਨਹੀਂ ਆ, ਮੈਂ ਤਾਂ ਸਾਈਡ ਤੇ ਬੈਠ,
ਬਾਈਪਾਸ ਤੋਂ ਲੈ ਕੇ ਲੁਧਿਆਣਾ ਬਾਈਪਾਸ।
ਮੈਂ ਸਾਈਡ ਤੇ ਬੈਠ,
ਨਹੀਂ ਕਾਹਤੋਂ ਭੈਣੇ, ਤੇਰਾ ਚੰਗਾ ਲੱਗਦਾ ਤੈਨੂੰ?
ਮੈਂ ਕਿਤੇ ਨਹੀਂ ਫਿਰਦੀ।
ਨਹੀਂ ਪਹਿਲਾਂ ਦੱਸ, ਤੈਨੂੰ ਚੰਗਾ ਲੱਗਦਾ ਸੜਕਾਂ ਤੇ ਰਹਿਣਾ?
ਨਹੀਂ, ਮੈਂ ਤੁਸੀਂ ਇਹਨਾਂ ਦਾ ਕਹਿਣਾ ਮੰਨੂ ਸਾਰਾ, ਮੈਂ ਸਾਈਡ ਤੇ ਬਹਿ।
ਨਹੀਂ ਪਹਿਲਾਂ ਤੂੰ ਮੈਨੂੰ ਵੈਸੇ ਦੱਸ, ਤੈਨੂੰ ਚੰਗਾ ਲੱਗਦਾ ਸੜਕਾਂ ਤੇ ਰਹਿਣਾ ਐਦਾਂ ਗੰਦੇ ਕੱਪੜੇ ਪਾ ਕੇ?
ਨਾ ਨਾ ਰਹਿਣਾ ਨਹੀਂ, ਬਦਲ ਲੂੰਗੀ ਮੈਂ, ਲੈ ਲੂੰਗੀ ਕਿਤੇ,
ਆਹ ਦੇਖ, ਆਹ ਦੇਖ, ਨਹੀਂ ਹੱਥਾਂ ਨੂੰ ਮੈਲ ਦੇਖ ਕੇ ਨਹੀਂ ਲੱਗੀ।
ਮੈਂ ਲਾ ਲੂੰ ਆਪਣੀ ਸਹੇਲੀ ਤੋਂ ਲੈ ਲੂੰ।
ਨਹੀਂ ਲੈ ਲਈ, ਪਰ ਏਦਾਂ ਰਹਿਣਾ ਤੈਨੂੰ ਚੰਗਾ ਲੱਗਦਾ?
ਨਹੀਂ, ਮੈਂ ਸਾਈਡ ਤੇ ਬਹਿ,
ਸਾਈਡ ਤੇ ਵੀ ਕਾਹਤੋਂ ਪੈਣਾ, ਤੂੰ ਘਰੇ ਕਾਹਤੋਂ ਨਹੀਂ ਰਹਿੰਦੀ?
ਮੈਂ ਤੁਹਾਡੀ ਬਹੁਤ ਰਿਸਪੈਕਟ ਕਰਦੀ ਹਾਂ ਬਾਈ।
ਜਾਂ ਫਿਰ ਘਰੇ ਕਾਹਤੋਂ ਨਹੀਂ ਰਹਿੰਦੀ ਭੈਣੇ?
ਘਰੇ ਬਾਈ ਜੀ ਵਧੀਆ ਨਹੀਂ ਮਾਹੌਲ ਸਾਡੇ ਹੈਗਾ।
ਕੀ ਦਿੱਕਤ ਆ ਰਹੀ ਦੱਸ?
ਪੈਸੇ ਲਾਣੇ ਮੈਂ ਉਹਨਾਂ ਤੋਂ, ਮੰਮੀ ਪੈਸੇ ਲੈ ਗਈ ਮੇਰੇ।
ਕਿਹਨਾਂ ਤੋਂ? ਮੈਂ ਕਿੰਨੇ?
ਕਾਫੀ ਲੈ ਗਈ ਸੀ।
ਕਾਫੀ ਕਿੰਨੇ?
ਮੈਂ ਆਪਣਾ ਗੋਲਡ ਵੇਚਤਾ ਸੀ ਸਾਰਾ।
ਕਿੰਨਾ ਸੀ?
40 ਤੋਲੇ।
40 ਤੋਲੇ। ਹੁਣ ਉਹ ਪੈਸੇ ਮੰਮੀ ਕਿੱਥੇ ਲੈ ਗਈ?
ਉਹ ਫਿਰ ਰਜਿਸਟਰੀ ਲਾ ਲੂ, ਮੰਮੀ ਕੋਲ ਰਜਿਸਟਰੀ ਆ।
ਕਾਹਦੀ?
ਘਰ ਦੀ।
ਹਾਂ, ਹੁਣ ਜੇ ਤੈਨੂੰ ਉਹ ਪੈਸੇ ਮਿਲ ਜਾਣ, ਤੂੰ ਕੀ ਕਰੇਂਗੀ ਪੈਸਿਆਂ ਦਾ?
ਉਹਦੇ ਦੇਣੇ ਆ ਨਾ, ਮਨੂ ਦੇ ਦੇਣੇ ਆ।
ਮੰਨੂ ਕੌਣ ਹੈ?
ਸੁਨੀਲ।
ਤੇਰੇ ਘਰ ਵਾਲਾ?
ਹਾਂਜੀ।
ਉਹਨੂੰ ਕਾਹਦੇ ਪੈਸੇ ਦੇਣੇ?
ਕਹਿੰਦਾ ਲੈ ਕੇ ਆ, ਮੰਮੀ ਨੂੰ ਫੜਾਈ, ਕਹਿੰਦਾ ਗੋਲਡ ਵੇਚ ਕੇ ਪੈਸੇ।
ਆ ਫਿਰ ਕੋਈ ਗੱਲ ਨਹੀਂ, ਅਸੀਂ ਮੰਨੂ ਨਾਲ ਗੱਲ ਕਰ ਲੈਂਦੇ ਆ।
ਸੁਨੀਲ ਨਾਲ।
ਸੁਨੀਲ ਨਾਲ, ਠੀਕ ਆ, ਕੋਈ ਗੱਲ ਨਹੀਂ, ਅਸੀਂ ਉਹਨੂੰ ਸਮਝਾ ਦਾਂਗੇ। ਪਰ ਹੁਣ ਆਪਾਂ ਘਰ ਕਾਹਤੋਂ ਛੱਡਣਾ?
ਨਹੀਂ, ਮੈਨੂੰ ਮੈਂ ਸਾਈਡ ਤੇ, ਮੈਂ ਸਾਈਡ ਤੇ।
ਸੜਕਾਂ ਤੇ ਕਾਹਤੋਂ ਰਹਿਣਾ? ਮੈਂ
ਸੜਕ ਤੇ ਨਹੀਂ ਰਹਿੰਦੀ, ਮੈਂ ਸਾਈਡ ਤੇ ਬਹਿ ਜਾਂਦੀ।
ਸਾਈਡ ਤੇ ਕਾਹਤੋਂ ਰਹਿਣਾ?
ਭੈਣੇ, ਸਾਈਡ ਤੇ ਕਿਹੜੀ ਸਾਈਡ ਤੇ ਰਹੇਗੀ, ਦੱਸ ਪਹਿਲਾਂ ਮੈਨੂੰ। ਕੋਈ ਘਰ ਹੈਗਾ, ਕੋਈ ਛੱਤ ਹੈਗੀ ਆ, ਕਿੱਥੇ ਖਾਣਾ, ਕਿੱਥੇ ਪੀਣਾ, ਪਤਾ ਹੈ?
ਆਹ ਮੈਂ ਚਾਚੇ ਨਾਲ ਦੇਖੋ ਗੱਲ ਕੀਤੀ, ਉਹਨਾਂ ਦਵਾਈ ਲੈ ਕੇ ਨਾਲ ਹੀ ਲੈ ਆਈ।
ਕੁਝ ਵੀ ਨਹੀਂ ਪਤਾ।
ਠੀਕ ਆ, ਪਰ ਤੂੰ ਸੜਕ ਤੇ ਕਿਉਂ ਰਹਿਣਾ ਭੈਣ?
ਤੇ ਸੜਕ ਤੇ ਨਹੀਂ ਰਹਿੰਦੀ, ਮੈਂ ਤੁਹਾਡਾ ਕਹਿਣਾ ਮੰਨੂ ਸਰ, ਮੈਨੂੰ ਭੇਜ ਦਿਓ ਬਾਈ, ਮੈਂ ਰਹਿਣਾ ਨਹੀਂ।
ਸਾਰਾ ਦਿਨ ਐਂ ਫਿਰਦੀ ਰਹਿਣੀ ਆ ਤੂੰ ਧੁੱਪੇ ਤੇ ਠੰਡ 'ਚ ਦੱਸ ਬਿਨਾਂ।
ਸੱਚੀ ਨਹੀਂ ਰਹਿੰਦੀ ਬਾਈ ਜੀ।
ਦੇਖ ਵੀਰਾ ਕੀ ਕਹਿੰਦਾ।
ਮੈਂ ਤਾਂ ਇਹਨਾਂ ਨੂੰ ਫਸਟ ਟਾਈਮ ਦੇਖਿਆ, ਇਹਨਾਂ ਨੇ ਕਦੇ ਮੈਨੂੰ ਦੇਖਿਆ ਪਤਾ ਨਹੀਂ ਬਾਈ ਜੀ।
ਫਿਰ ਪੁੱਤ ਤੂੰ ਐ ਨਹੀਂ ਨਾ ਮੇਰੀ ਭੈਣ ਰਹਿ ਸਕਦੀ, ਐ ਥੋੜੀ ਰਹਿ ਸਕਦੀ ਆ।
ਲੱਭਦਾ ਤੈਨੂੰ।
ਵੀਰਾਂ ਨੇ ਤੈਨੂੰ ਕਿੰਨੀ ਕੋਸ਼ਿਸ਼ ਕਰਕੇ ਲੱਭ ਲੱਭ ਕੇ, ਪਰ ਇਹ ਕਿੰਨੇ ਦਿਨਾਂ ਤੋਂ ਅਮਰਜੀਤ ਵੀਰੇ ਨੇ ਇਹਨੂੰ ਤੇ ਪਿੱਛੇ ਲਾਏ, ਤੇਰੀ ਡਿਊਟੀ ਲਾਈ ਸੀ ਵੀ ਮੈਨੂੰ ਭੈਣ ਨੂੰ ਟਰੇਸ ਕਰੋ ਕਿੱਥੇ ਮਿਲਦੀ ਹੈ।
ਮੈਂ ਇਹਨਾਂ ਨੂੰ ਵੀ ਨਹੀਂ, ਮੈਂ ਤੈਨੂੰ ਗੁਲਜ਼ਾਰ ਵਾਲਿਆਂ ਨੂੰ ਜਾਣਦੀ ਹਾਂ ਵੀਰੇ। ਮੈਂ ਸਿਰਫ ਗਿਆਨੀ ਦੇ ਪਾਪਾ ਨੂੰ ਜਾਣਦੀ ਹਾਂ।
ਹੂੰ।
ਸਾਨੂੰ 5-6 ਦਿਨ ਹੋ ਗਏ ਤੈਨੂੰ ਦੇਖਦੇ ਨੂੰ, ਕਦੇ ਕਿਹਨੂੰ ਫੋਨ ਮਾਰਦੇ ਅਸੀਂ, ਕਦੇ ਕਿਹਨੂੰ ਵੀ ਬਾਈ ਉਰੇ ਹੈ, ਬਾਈ ਉਰੇ ਹੈ।
ਮੈਂ ਨਹੀਂ ਜਾਣਦੀ।
ਤੇ ਉਹ ਫਿਰ ਅੱਜ ਪਤਾ ਲੱਗਿਆ ਵੀ ਸ਼ਾਇਦ ਢਾਬੇ ਤੇ ਬੈਠੀ ਆ। ਮੈਂ ਉਹਨੂੰ ਕਿਹਾ, ਮੈਂ ਇਹਨੂੰ ਬਿਠਾ ਕੇ ਰੱਖ, ਰੋਟੀ ਖਵਾ ਇਹਨੂੰ, ਪਰੌਂਠੇ ਖਵਾ, ਚਾਹ ਪਿਲਾ, ਵੀ ਅਸੀਂ ਆਉਣੇ ਆ।
ਵੀ ਮੈਨੂੰ ਦਵਾਈ ਦੇ ਕੇ ਭੇਜ ਦਿਓ, ਮੈਂ ਉੱਥੇ ਬਹਿ ਜਾਂਦੀ।
ਫਿਰ ਉਹਨੇ ਬਿਠਾ ਕੇ ਰੱਖਿਆ।
ਮੈਂ ਸਾਹਿਬ ਮੈਨੂੰ ਖਿਲਾ ਦਿੰਦੇ ਬਾਈ ਜੀ, ਕੁਛ ਨਹੀਂ ਕਹਿੰਦੇ।
ਇਹ ਫਿਰ ਉੱਥੋਂ ਵੀ ਖਿਸਕ ਗਈ ਸੀ, ਫਿਰ ਅਸੀਂ ਮਸਾਂ ਇਹਨੂੰ ਟਿਕਾ ਕੇ।
ਮੈਨੂੰ ਭੇਜ, ਮੈਂ ਕਿਤੇ ਨਹੀਂ ਜਾਂਦੀ ਵੀਰੇ, ਮੈਂ ਸਿਰਫ ਡਾਕਟਰ ਜੋਸ਼ੀ ਦੇ ਜਾਂਦੀ ਹੁੰਦੀ ਹਾਂ।
ਕਾਹਤੋਂ ਭੈਣੇ ਰਹਿਣਾ?
ਬਸ ਆ ਮੈਡੀਸਨ ਲੈਣੇ, ਕੋਈ ਸਿਰ ਦੁਖ ਰਿਹਾ ਬਸ ਉਹ।
ਕੋਈ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਮੈਨੂੰ ਭੇਜ। ਨਹੀਂ, ਮੈਂ ਨਾ ਕਰੋ ਬਾਈ। ਮੇਰੀ ਮੰਮੀ ਨੂੰ ਲਈ, ਉਹ ਪਾਗਲ ਹੋ ਗਈ, ਮੈਂ ਨਹੀਂ ਪਾਗਲ ਹੋਈ।
ਸੱਚੇ ਪਾਤਸ਼ਾਹ ਕਿਰਪਾ ਕਰਿਓ, ਮੇਰੀ ਭੈਣ ਨੂੰ ਤੰਦਰੁਸਤੀ ਬਖਸ਼ਿਓ, ਮੇਰੀ ਮੀਨੂ ਭੈਣ ਚੜ੍ਹਦੀ ਕਲਾ ਚ ਬਖਸ਼ੀ, ਤੰਦਰੁਸਤੀ ਬਖਸ਼ੀ।
ਨਹੀਂ, ਮੈਂ ਨਹੀਂ ਬਾਈ ਜੀ ਰਹਿਣਾ, ਮੈਨੂੰ ਐਂ ਕਹਿ ਕੇ ਲੈ ਕੇ ਆਇਆ, ਝੂਠ ਬੋਲਦੇ ਮੈਨੂੰ। ਨਹੀਂ, ਆਏ ਨਾ ਪਲੀਜ਼, ਮੈਂ ਤੁਹਾਡੇ ਪੈਰੀ ਹੱਥ ਲਾ ਦਿੰਦੀ ਹਾਂ।
ਭਰਾ ਕੋਲੇ, ਭਰਾ ਕੋਲੇ ਰਹਿਣਾ ਨਹੀਂ ਆਪਦੇ ਕੋਲੇ?
ਮੈਂ ਤੁਹਾਡੇ ਪੈਰੀ ਹੱਥ ਲਾ
ਨਹੀਂ, ਪਹਿਲਾਂ ਦੱਸ,
ਕਿੰਨਾ ਪਿਆਰ
ਦਿੰਦੀ ਹਾਂ।
ਪਹਿਲਾਂ ਦੱਸੀ ਮੈਨੂੰ,
ਕਰਦੇ ਆ।
ਭਰਾ ਤਾਂ ਹੈ ਹੀ ਨਹੀਂ ਮੇਰੀ, ਮੈਂ ਕਿਵੇਂ
ਪਹਿਲਾਂ ਮੈਨੂੰ ਦੱਸੀ, ਇਹ ਦੱਸੀ, ਤੈਨੂੰ ਆਪਦੇ ਭਰਾ ਨਾਲ ਜਮਾਂ ਹੀ ਪਿਆਰ ਨਹੀਂ?
ਮੈਨੂੰ ਤੁਸੀਂ ਸਭ ਨੰਬਰ ਨਹੀਂ ਕਰਦੀ ਮੈਂ ਤੁਹਾਨੂੰ।
ਮੇਰੀ ਰਿਸਪੈਕਟ ਨਹੀਂ ਕਰਦੀ ਤੂੰ? ਫੇਰ ਭੈਣ ਨਹੀਂ ਤੂੰ ਮੇਰੀ? ਤੇਰਾ ਭਰਾ ਹੱਥ ਜੋੜ ਰਿਹਾ ਤੇਰੇ ਮੂਹਰੇ।
ਨਾ, ਮੈਂ ਨਹੀਂ ਰਹਿਣਾ ਬਾਈ ਜੀ, ਪਲੀਜ਼, ਮੈਂ ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਹੈ।
ਨਹੀਂ, ਨਾ ਰਹੀ, ਠੀਕ ਹੈ, ਨਾ ਰਹੀ। ਪਹਿਲਾਂ ਇੱਧਰ ਮੇਰੇ ਵੱਲ ਦੇਖ, ਮੈਂ ਤੇਰੇ ਹੱਥ ਜੋੜਦਾ, ਤੂੰ ਭਰਾ ਦੀ ਗੱਲ ਨਹੀਂ ਮੰਨੇਗੀ?
ਹਾਂਜੀ। ਮੈਂ ਮੈਨੂੰ ਬਾਈ ਜੀ ਨੂੰ ਮੈਨੂੰ ਭੇਜ ਦਿਓ, ਮੈਂ ਕਿਤੇ ਨਹੀਂ ਰਹਿੰਦੀ ਜਾਣਾ।
ਨਹੀਂ, ਪਹਿਲਾਂ ਦੱਸ, ਤੂੰ ਭਰਾ ਦੀ ਗੱਲ ਨਹੀਂ ਮੰਨੇਗੀ?
ਦੱਸ ਭੈਣੇ, ਰੱਬ ਨੂੰ ਆਪ ਹੱਥ ਜੋੜ, ਹੋਰ ਇਸ ਤੋਂ ਵੱਡੀ
ਦੇਖ ਲੈ,
ਮੈਂ ਸਾਈਡ ਤੇ ਰਹਿੰਦੀ।
ਨਹੀਂ ਨਹੀਂ, ਰੱਬ ਕੋਈ ਨਹੀਂ ਬਾਈ, ਕਲਯੁਗੀ ਪਾਪੀ ਹੈ।
ਗੱਲ ਕੀ ਚਾਹੀਦੀ ਹੈ?
ਤੁਸੀਂ ਰਹਿ ਲਓ, ਤੁਹਾਨੂੰ ਰਹਿ ਲਓ ਬਾਬਿਆਂ ਚ।
ਇਹ ਵੀ ਰਹੂਗੀ, ਇਹ ਵੀ ਰਹੂ।
ਸਾਨੂੰ ਰੱਖ ਲਾ।
ਤੂੰ ਦੱਸ ਪਹਿਲਾਂ, ਤੂੰ ਦੱਸ ਮੇਰੀ ਭੈਣ, ਤੈਨੂੰ ਭਰਾ ਦੀ ਗੱਲ ਮੰਨਣੀ ਨਹੀਂ ਚਾਹੀਦੀ? ਮੰਨਣੀ ਚਾਹੀਦੀ ਕਿ ਨਹੀਂ?
ਮੰਨਣੀ ਚਾਹੀਦੀ, ਦੇਖ ਲੈ
ਦੱਸ, ਸਹੀ
ਨਹੀਂ
ਕਿੰਨੇ ਰਿਕੁਐਸਟ,
ਦੱਸੀ, ਦਿਲੋਂ ਦੱਸੀ,
ਭਾਈ, ਮੈਂ ਸਾਈਡ ਤੇ ਰਹਿੰਦੀ।
ਕਿੰਨੀ ਰਿਕੁਐਸਟ ਕਰ ਰਹੇ ਨੇ।
ਦਿਲੋਂ ਦੱਸੀ, ਦਿਲੋਂ ਦੱਸੀ ਮੈਨੂੰ।
ਮੈਂ ਸਾਈਡ ਤੇ।
ਨਹੀਂ, ਦਿਲੋਂ ਦੱਸੀ, ਜੇ ਤੂੰ ਮੈਨੂੰ ਥੋੜਾ ਜਿਹਾ ਵੀ।
ਨਹੀਂ,
ਮੇਰੇ ਚਾਚੇ ਨੇ ਇਹੀ ਕਿਹਾ ਵੀ ਨਾਲ ਲੈ ਕੇ ਦਵਾਈ।
ਹਾਂ, ਕਿਹਾ ਵਾ।
ਬਾਈ ਨਾਲ ਤਾਂ ਗੱਲ ਕਰੋ।
ਪਹਿਲਾਂ ਮੇਰੇ ਨਾਲ ਗੱਲ ਸੁਣ, ਭਰਾ ਦੀ ਗੱਲ ਮੰਨਣੀ ਕਿ ਨਹੀਂ?
ਪਹਿਲਾਂ ਬਾਈ ਨਾਲ।
ਮੈਂ ਤਾਂ ਤੁਹਾਡੀ ਸਾਰੀ ਗੱਲ ਮੰਨੂ।
ਸਾਰੀ ਗੱਲ ਮੰਨਣੀ ਹੈ ਨਾ?
ਦਵਾਈ ਦੇ ਮੈਂ।
ਬਸ ਮੈਂ ਤੈਨੂੰ ਸਵੇਰੇ ਚੈੱਕਅਪ ਕਰਾ ਕੇ ਡਾਕਟਰ ਤੋਂ ਦਵਾਈ ਦਵਾਂਗਾ, ਠੀਕ ਆ?
ਨਹੀਂ, ਮੈਨੂੰ ਦੁਬਾਰਾ ਮੈਂ ਨਹੀਂ ਬਾਈ, ਮੈਨੂੰ
ਹੁਣ ਪੁੱਤ, ਰਾਤ ਨੂੰ ਡਾਕਟਰ ਕਿੱਥੋਂ ਮਿਲੂਗਾ?
ਕੋਈ ਨਾ, ਫਿਰ ਮੈਨੂੰ ਭੇਜ ਦਿਓ ਬਸ ਮੈਂ।
ਨਹੀਂ, ਰਾਤ ਨੂੰ ਮੇਰੀ ਭੈਣ ਸੜਕ ਠੀਕ ਹੈ ਭੈਣੇ, ਹੁਣ ਤੇਰਾ ਮੈਂ ਇੱਕ ਵਾਰੀ ਚੈੱਕ, ਇਹਨੂੰ ਨਵਾ ਦਿਓ, ਸੋਹਣੇ ਕੱਪੜੇ ਪਵਾ ਦਿਓ।
ਤੁਸੀਂ ਭੇਜ ਦਿਓ ਦਵਾਈ ਉੱਤੇ। ਮੈਂ ਨਹੀਂ ਚੈੱਕ ਕਰਾਉਣਾ ਬਾਈ।
ਨਹੀਂ, ਚੈੱਕ ਕੋਈ ਨਹੀਂ ਕਰਾਉਣਾ, ਸੋਹਣੇ ਕੱਪੜੇ ਪਵਾ ਕੇ, ਨਵਾ ਕੇ ਫਿਰ ਮੈਨੂੰ ਤੁਸੀਂ ਮਿਲਾਓ, ਠੀਕ ਆ? ਫਿਰ ਆਪਾਂ ਇਹਨਾਂ ਨੂੰ ਅਮਰਜੀਤ ਵੀਰ ਉਹਨਾਂ ਨਾਲ ਹੀ।
ਮੈਂ ਉਰੇ ਹੀ ਬੈਠਾ।
ਠੀਕ ਆ, ਆ ਜਾ।
ਨਹੀਂ, ਤਾਂ ਤੁਸੀਂ ਐਂ ਮੈਨੂੰ ਇੱਕ ਨਰਸਰੀ ਦੀ ਬੱਚੀ ਸਮਝਦੇ ਹੋ।
ਨਹੀਂ ਪੁੱਤ, ਨਰਸਰੀ ਦੀ ਬੱਚੀ ਨਹੀਂ ਸਮਝਦੇ। ਤੂੰ ਵੀ ਸਾਡੀ ਗੱਲ ਮੰਨ ਲੈ ਫਿਰ।
ਐਜੂਕੇਟਡ ਬਹੁਤ ਹੈ।
ਸਾਡੀ ਗੱਲ ਮੰਨ ਨਹੀਂ ਸਕਦੀ ਤੂੰ? ਇੱਧਰ ਦੇਖੀ ਮੇਰੇ ਵੱਲੀ, ਮੰਨ ਨਹੀਂ ਸਕਦੀ?
ਮੈਂ ਤੁਹਾਡੇ ਪੈਰੀਂ, ਮੈਨੂੰ ਭੇਜ ਦਿਓ ਬਾਈ।
ਨਹੀਂ, ਤੂੰ ਮੇਰੀ ਨਹੀਂ, ਮੈਂ ਚਾਚੇ ਨਾਲ ਤੇਰੇ ਨਾਲ ਕੋਈ ਗੱਲ ਨਹੀਂ ਕਰਨੀ।
ਤੁਸੀਂ ਮੇਰੇ ਚਾਚੇ ਨਾਲ ਗੱਲ ਕਰ ਲਓ। ਨਹੀਂ।
ਮੇਰੀ ਭੈਣ, ਤੂੰ ਸੜਕਾਂ ਤੇ ਰਹਿਣਾ।
ਤੇ ਮੇਰੇ ਚਾਚੇ ਨਾਲ।
ਨਹੀਂ, ਪਹਿਲਾਂ ਦੱਸ।
ਬਾਈ ਜੀ ਟੈਸਟ ਕਰ ਰਹੇ।
ਮੇਰੀ ਮੇਰੀ ਭੈਣ, ਤੂੰ ਸੜਕਾਂ ਤੇ ਰਹਿਣਾ?
ਕੁਝ ਨਹੀਂ ਕਰਨਾ।
ਨਹੀਂ ਭੈਣੇ, ਪਲੀਜ਼ ਪਲੀਜ਼, ਮੇਰੀ ਛੋਟੀ ਭੈਣ ਬਣ ਕੇ, ਮੇਰੀ ਛੋਟੀ ਭੈਣ, ਮੇਰੀ ਛੋਟੀ ਭੈਣ ਬਣ ਕੇ ਆਖੇ ਲੱਗ ਜਾ ਭਰਾ ਦੇ। ਮੈਂ ਆਪਦੀ ਭੈਣ ਨੂੰ ਏਦਾਂ ਰੋਲਣ ਨਹੀਂ ਦੇਣਾ। ਠੰਡ ਪਤਾ ਕਿੰਨੀ ਹੈ? ਠੰਡ ਪਤਾ ਕਿੰਨੀ ਹੈ?
ਨਾ, ਤੁਸੀਂ ਆਪਣਾ ਸਮਾਨ ਲਾ ਲਓ, ਮੈਨੂੰ ਭੇਜ ਦਿਓ।
ਠੰਡ ਪਤਾ ਕਿੰਨੀ ਹੈ?
ਮੈਂ ਦੁਬਾਰਾ ਆ।
ਠੰਡ ਕਿੰਨੀ?